ਵੇਖੋ ਕਿਸ ਤਰੀਕੇ ਦੇ ਨਾਲ ਪੁਲਿਸ ਇੱਕ ਵਿਅਕਤੀ ਨੂੰ ਲਿਜਾਂਦੀ ਜਾ ਰਹੀ ਹੈ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਉਸ ਵਿਅਕਤੀ ਦੀ ਭੈਣ ਕਿਸ ਤਰੀਕੇ ਦੇ ਨਾਲ ਹੰਗਾਮਾ ਕਰਦੀ ਨਜ਼ਰ ਆ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਦਰਅਸਲ ਕਪੂਰਥਲਾ ਪੁਰਾਣਾ ਤਹਿਸੀਲ ਦੇ ਸਾਹਮਣੇ ਸੜਕ ਤੇ ਉਸ ਸਮੇਂ ਹੰਗਾਮਾ ਹੋ ਜਾਂਦਾ ਹੈ ਜਦ ਜਲੰਧਰ ਦੀ ਪੁਲਿਸ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਨ ਲੱਗਦੀ ਹੈ। ਦੱਸਿਆ ਜਾ ਰਿਹਾ ਹੈ ਕਿ ਕਪੂਰਥਲਾ ਪੁਰਾਣੀ ਤਹਿਸੀਲ ਦੇ ਸਾਹਮਣੇ ਪੁਲਿਸ ਪਾਰਟੀ ਸਮੇਤ ਪਹੁੰਚਦੀ ਹੈ ਤਾਂ ਪੁਲਿਸ ਪਾਰਟੀ ਨੌਜਵਾਨ ਨੂੰ ਆਪਣੇ ਨਾਲ ਲੈ ਕੇ ਜਾਂਦੀ ਨਜ਼ਰ ਆਉਂਦੀ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਨੌਜਵਾਨ ਦੀ ਭੈਣ, ਜਿਸ ਨੂੰ ਲਗਾਤਾਰ ਸਕਰੀਨ ਤੇ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੰਗਾਮਾ ਕਰਦੀ ਨਜ਼ਰ ਆ ਰਹੀ ਹੈ, ਉਹ ਪੁਲਿਸ ਦੇ ਕੰਮ ਦੇ ਵਿੱਚ ਦਖਲ ਅੰਦਾਜ਼ੀ ਲਗਾਉਂਦੀ ਨਜ਼ਰ ਆ ਰਹੀ ਹੈ। ਉੱਥੇ ਹੀ ਜਦ ਜਲੰਧਰ ਪੁਲਿਸ ਨੇ ਉਸ ਦੀ ਇੱਕ ਨਾ ਸੁਣੀ ਤਾਂ ਦੋਸ਼ੀ ਨੂੰ ਆਪਣੇ ਨਾਲ ਲੈ ਗਏ। ਉੱਥੇ ਹੀ ਪੁਲਿਸ ਉੱਤੇ ਉਸ ਔਰਤ ਦੇ ਵਿਚਕਾਰ ਸੜਕ ਤੇ ਕਾਫੀ ਡਰਾਮਾ ਹੁੰਦਾ ਹੈ ਤੇ ਡਰਾਮਾ ਕਾਫੀ ਦੇਰ ਤੱਕ ਚੱਲਦਾ ਰਹਿੰਦਾ ਹੈ। ਤੁਸੀਂ ਲਗਾਤਾਰ Live Bharat ਦੇ ਬਣੇ ਹੋ, ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਦ ਇਸ ਵਿਅਕਤੀ ਨੂੰ, ਜਿਸ ਨੂੰ ਦੋਸ਼ੀ ਕਿਹਾ ਜਾ ਰਿਹਾ ਹੈ, ਇਸ ਨੂੰ ਪੁਲਿਸ ਲੈ ਕੇ ਜਾਂਦੀ ਹੈ ਤਾਂ ਉਸ ਦੀ ਭੈਣ ਕਿਸ ਤਰੀਕੇ ਦੇ ਨਾਲ ਹੰਗਾਮਾ ਕਰਦੀ ਨਜ਼ਰ ਆਉਂਦੀ ਹੈ। ਇਸ ਖਬਰ ਨੂੰ ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰਨਾ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਇੱਕ ਸਿਵਲ ਡਰੈਸ ਵਿੱਚ ਮੈਂ ਤੁਹਾਡੇ ਕੋਲ ਆਈ ਹਾਂ। ਮੈਂ
ਇਨਸਾਫ ਚਾਹੀਦਾ, ਅੱਜ ਹੀ ਚਾਹੀਦਾ। ਮੈਂ ਵੀ ਅੱਜ ਹੀ ਇਨਸਾਫ ਮੰਗੂੰਗੀ, ਮੈਂ ਵੀ ਇਨਸਾਫ ਮੰਗਦੀ ਹਾਂ।
ਚਲੋ ਬੈਠੋ।
ਅੱਜ ਮੈਂ ਉਹ ਗੱਡੀ ਆਪਣੀ ਕਿੱਥੇ ਆ? ਝੂਠੇ ਝੂਠੇ ਕੇਸ ਪਾਇਆ ਹੋਇਆ।
ਚਲੋ ਬੈਠੋ।
ਮਗਰ ਗੱਡੀਆਂ ਨਾ ਮਗਰ ਗੱਡੀਆਂ ਜਲੰਧਰ ਵਾਲੇ।
ਧੱਕਾ ਮਾਰਿਆ, ਦੇਖੋ ਮੈਂ ਧੱਕਾ
ਚੱਲ ਬੈਠੋ।